ਅਸੀਂ ਗੱਲ ਦੀ ਸਰਕ ਕੋ ਡਿਪ੍ਰੀਮੀਅਰ ਬੇਦੀ ਕਨਸੀ ਵੀ ਜਿਹੜੀ ਆ ਸ਼ੂਟਸ ਮੀਡੀਆ ਤੇ ਉਹ ਬੰਦੇ ਤੋਂ ਰੋਲਾ ਪਿਆ ਹੋਣਾ ਸੀਗਾ ਇੱਕ ਮਨੀ ਫੈਡਰੇਸ਼ਨ ਹੋਣ ਦੇ ਵਿੱਚ ਆਈ ਨਵੇਂ ਮੁੰਡਿਆਂ ਨੂੰ ਲੈ ਕੇ ਨਵੇਂ ਮੋਡਲ ਦੇ ਫੈਸ਼ਨ ਬਣਿਆ ਹੈ ਉਹਦੇ ਵਿੱਚ ਬਹੁਤ ਸਾਰੇ ਲੋਕ ਕਮੈਂਟ ਕਰਦੇ ਸੀਗੇ ਵੀ ਇਹ ਫੈਡਰੇਸ਼ਨ ਦਾ ਨਾਮ ਬਦਲ ਕੇ ਨੋਰਥ ਰੱਖ ਦਿੱਤਾ ਸਾਰੇ ਦਰਸ਼ਕਾਂ ਕੋ ਡਿਪ੍ਰੀਮੀਅਰ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਨੋਰਥ ਫੈਡਰੇਸ਼ਨ ਜੱਟ ਬਣਦੇ ਸੀਗੇ ਅੱਜ ਬਲੇ ਨੇ ਉਹਨਾਂ ਦਾ ਕੱਪ ਚੱਲ ਰਿਹਾ ਤੇ ਸਾਡਾ ਜੀ ਬੱਲੂ ਮਾਇਰ ਦਾ ਕੱਪ ਸੀਗਾ ਨਵੇਂ ਮੋਡਲ ਫੈਸ਼ਨ ਦਾ ਇਹ ਸਭ ਨਵੇਂ ਮੁੰਡਿਆਂ ਵੀ ਬਰਲਾ ਕਰਦੇ ਆਂ ਬਾਕੀ ਸਾਰੀਆਂ ਫੈਡਰੇਸ਼ਨ ਆਪ ਕੋ ਉੱਤਮ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਇਹ ਸਾਰਿਆਂ ਨੂੰ ਸਗਰ ਸਰਕਾਰ ਵੀ ਜਿਹੜੇ ਲੋਕਾਂ ਨੂੰ ਨਹੀਂ ਸੀ ਪਤਾ ਇਹਨੇ ਕਦੇ ਸੀ ਨਾਮ ਬਦਲ ਕੇ ਰੱਖਿਆ ਉਹਨਾਂ ਨੂੰ ਇਹ ਦੱਸਿਆ ਵੀ ਸਾਡੀ ਅਸੀਂ ਆਰਟ ਫੈਡਰੇਸ਼ਨ ਬਣਾਈ ਆ ਜੇ ਨਵੇਂ ਮੁੰਡਿਆਂ ਦੀ ਸਰ ਫੈਡਰੇਸ਼ਨ ਹੈ ਬਾਕੀ ਸਰਪੰਚ ਜੀ ਤੁਹਾਨੂੰ ਬਧਨ ਸਾਰਿਆਂ ਦਾ ਕਰਦੇ ਸასი ਗੱਲ ਭਈ ਸਾਰਿਆਂ ਨੂੰ ਮੇਰੇ ਵੀ ਕੋਈ ਵੀ ਗੱਲ ਦੀ ਆਪਣੇ ਪੇਪਰ ਆਇਆ ਤੁਹਾਡੇ ਸਾਰਾ ਸਹਿਯੋਗ ਨਾਲ ਹੀ ਹੈ ਫੈਡਰੇਸ਼ਨ ਸਾਰੇ ਨਵੇਂ ਮੁੰਡਿਆਂ ਵਾਸਤੇ ਦਿੱਤਾ ਹੋਇਆ ਨਾਮ ਹੈ ਐਨ ਐਮ ਕੇਰੇ ਅੰਮ੍ਰੇਲ ਲੱਗਿਆ ਜੀ ਤਰਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਨੇ ਸਾਡਾ ਦੋ ਜਨ ਫਿਡੇਸ਼ਨ ਬਣੀ ਸਾਨੂੰ ਲੋੜ ਤੋਂ ਜ਼ਿਆਦਾ ਸਾਨੂੰ ਵਧੀਆ ਤੁਹਾਨੂੰ ਸੇਵਾ ਦੋ ਸਾਰਿਆਂ ਬਾਈ ਬਸੇ ਮੇਰੇ ਵੀਰ ਕੋਈ ਸਾਰੇ ਪਈ ਤੁਹਾਨੂੰ ਹੱਕਿਆ ਕੋਈ ਵੀ ਚੀਜ਼ ਸੋਸ਼ਲ ਮੀਡੀਆ ਦੇ ਬੰਦੇ ਨੂੰ ਹੀ ਆਪਣੇ ਯੂ ਦੇ ਸਕਵੇ ਕਦੀ ਦੇਖਾਵੇ ਦਲੇ ਹੋਵੇ ਪਰ ਮੇਰੇ ਵੀਰ ਕੋਈ ਚਾਹ ਰਹੇ ਕੋਈ ਪੁੱਛ ਲਿਆ ਕਰੋ ਸਾਡਾ ਕਿਸੇ ਨਾਲ ਕੋਈ ਲੈਣ ਦੇਣੀ ਅਸੀਂ ਆਪਣੀ ਕਮਕਰੀ ਸੰਸਥਾ ਬਣਾਈ ਆ ਕਮਕਰੀ ਫਿਡੇਸ਼ਨ ਆਈ ਨਾ ਮੇਰਾ ਮਾਤੇ ਤੇ ਉਹਨਾਂ ਦਾ ਕਮਕਰੀ ਫਿਡੇਸ਼ਨ ਨਾ ਸਾਡੀ ਕਮਕਰੀ ਸਾਡਾ ਕੋਈ ਲੈਣ ਦੇਣੀਗਾ ਕਰੋ ਧੰਨਵਾਦ